ਤੁਸੀਂ ਆਏ ਹੋ, ਹੋ ਸਕਦਾ ਤੁਹਾਨੂੰ ਬਹੁਤ ਵੱਡਾ ਵਿਸ਼ਵਾਸ ਸਰਪੰਚ ਸਾਹਿਬ ਹੋਵੇ ਇਹਨਾਂ ਤੇ, ਠੀਕ ਹੈ? ਪਰ ਮੈਂ ਵੀ ਇਹ ਚੀਜ਼ਾਂ ਬਾਈ ਜੀ ਧਿਆਨ ਰੱਖਿਓ ਕਿ ਮੈਂ ਵੀ ਸਾਰੀਆਂ ਪੜਤਾਲ ਕੇ ਫੇਰ ਕੋਈ ਡਿਸੀਜਨ ਲੈਣਾ ਹੁੰਦਾ।
ਮੇਰੀ ਗੱਲ ਸੁਣੋ ਜੀ, ਜਿਹੋ ਜਿਹਾ ਸਾਡਾ ਘਰ ਸੀਗਾ, ਜਿਹੋ ਜਿਹੇ ਅਸੀਂ ਸੀਗੇ, ਉਸ ਮੁਤਾਬਕ ਤਾਂ ਉਹ ਸੀਖਾਂ ਦੀ ਡੱਬੀ ਨਾਲੋਂ ਵੀ ਸੀ, ਪਰ ਅਸੀਂ ਉਹਨੂੰ ਕਦੇ ਵੀ ਬੋਲ ਕੇ ਇਹ ਗੱਲ ਨਹੀਂ ਸੁਣਾਈ ਸੀ ਵੀ ਸਾਨੂੰ ਵੱਡੀ ਗੱਡੀ ਨਹੀਂ ਲਿਆ ਕੇ ਦਿੱਤੀ ਤੂੰ।
ਦੇਖੋ।
ਹੈਂ? ਤੇ ਪਰ ਸਾਡਾ ਬੱਚੇ ਨੂੰ ਕਦੇ ਵੀ ਉਹਨੇ ਉੱਠ ਕੇ ਕਿਤੇ ਪਾਣੀ ਨਹੀਂ ਫੜਾਇਆ ਸੀ, ਕਿਤੇ ਰੋਟੀ ਨਹੀਂ ਫੜਾਈ ਸੀ। ਅਸੀਂ ਚੁੱਪ ਕਰਕੇ ਉਹ ਆਪਦੇ ਫੋਨ ਤੇ ਬੈੱਡ ਤੇ ਪੈ ਜਾਂਦੀ ਸੀ, ਫੋਨ ਵੇਖ ਲਿਆ, ਟੀਵੀ ਵੇਖ ਲਿਆ।
ਜੇ ਤਾਂ ਕੁੜੀ ਗਈ ਬਚ, ਫੇਰ ਤਾਂ ਇਹਨਾਂ ਨੂੰ ਸਜ਼ਾ ਹੋਊਗੀ ਕੁੜੀ ਦੇ ਬਿਆਨਾਂ ਤੇ। ਜੇ ਕੁੜੀ ਨੂੰ ਬੀਬਾ ਕੁਝ ਹੋ ਗਿਆ ਨਾ, ਤੂੰ ਤੇ ਤੇਰੇ ਘਰ ਵਾਲਾ ਦੋ ਹੈ ਨਾ, ਦੋ ਹੈ ਨਾ?
ਹਾਂਜੀ।
ਮੈਂ ਇੱਕ ਦੇ ਪਾੜ ਕੇ ਦੋ ਦੋ ਬਣਾਉਂਗਾ, ਦੋ ਦੇ ਚਾਰ ਬਣਾ ਦੂੰਗਾ ਤੁਹਾਡੇ ਮੈਂ, ਜੇ ਕੁੜੀ ਨੂੰ ਕੁਝ ਹੋ ਗਿਆ ਤਾਂ। ਬਾਹਰ ਹੋ ਜਾਓ, ਜੇ ਕੋਈ ਲੈਣ ਦੇਣ ਦਾ ਤੁਹਾਡੇ ਚੱਕਰ ਚੱਲਦਾ ਮੇਰੇ ਬਾਰੇ।
ਨਹੀਂ ਨਹੀਂ, ਉਹ
ਅੱਜ ਤੋਂ ਬਾਅਦ ਮੇਰੇ ਥਾਣੇ ਜਦੋਂ ਤੱਕ ਮੇਰੀ ਡਿਊਟੀ, ਇੱਥੇ ਪੈਰ ਪਾਉਣ ਦੀ ਲੋੜ ਨਹੀਂ ਮੈਂਬਰ ਸਾਹਿਬ, ਜੇ ਹਾਂ ਚੀਜ਼ਾਂ ਦਿਮਾਗ ਚੱਲਦੀਆਂ।
ਨਹੀਂ, ਆਪਣੀ ਪੁਰਾਣੀ
ਜੇ ਉਹ ਕੁੜੀ ਥਾਂ ਤੇ ਤੁਹਾਡੀ ਧੀ ਹੁੰਦੀ ਫੇਰ? ਬੀਬਾ ਮੈਨੂੰ ਦੱਸੋ ਸਿਰਫ, ਰੋ ਨਾ ਤੁਸੀਂ, ਮੈਨੂੰ ਕੀ ਪਤਾ ਲੱਗੂ ਤੁਹਾਡੀ ਪ੍ਰੋਬਲਮ ਕੀ ਹੈ?
ਵੀਰ ਮੇਰੇ ਦੋਨੇ ਮੁੰਡੇ ਆ, ਚਿੱਟਾ ਲਾਉਂਦੇ, ਨਸ਼ਾ ਕਰਦੇ ਆ ਵੀਰ, ਮੇਰਾ ਘਰ ਵਾਲਾ ਵਿਚਾਰਾ ਮੰਜੇ ਤੇ ਪਿਆ ਹੈ।
ਜ਼ਬਾਨ ਸੰਭਾਲ ਕੇ ਬੋਲੇ, ਤਮੀਜ਼ ਨਾਲ ਬੋਲਣ ਦੀ ਆਦਤ ਪਾ।
ਬੈਠੋ ਸਰ ਜੀ। ਸਾਹਬ ਸੁਣਨ ਦੀ ਆਦਤ ਆ ਤੈਨੂੰ।
ਆਦਤ ਉਦਤ ਕੋਈ ਨਹੀਂ, ਬਦਤਮੀਜ਼ੀ ਚੰਗੀ ਨਹੀਂ ਲੱਗਦੀ ਮੈਨੂੰ।
ਉਹ ਬਹਿ ਜਾ, ਬਹਿ ਜਾ। ਚਾਹ ਪਾਣੀ ਪੀਣ ਆਇਆ, ਤੈਨੂੰ ਪਿਆ ਦਿੰਦੇ ਆ।
ਦੁਬਾਰਾ ਬੋਲਿਓ।
ਸਾਹਬ ਸੁਣਨਾ ਹੁਣ ਤੂੰ, ਉਹ ਵੀ ਸਾਡੇ ਤੋਂ।
ਇਹ ਕਹਿੰਦੇ ਧਰਮ ਸਿੰਘ ਬਰਾੜ ਮੈਨੂੰ।
ਘਰੇ ਜਾਈਦਾ ਨਾ, ਤਾਂ ਉਹਦਾ ਪਤਾ ਤੇ ਉਹਦੇ ਬਾਰੇ ਸਭ ਜਾਣ ਕੇ ਆਈਦਾ।
ਸਭ ਕੁਝ ਜਾਣਨ ਤੋਂ ਬਾਅਦ ਹੀ ਐਂਟਰ ਕੀਤਾ।
ਐਵੇਂ ਮੂੰਹ ਚੱਕ ਕੇ ਨਹੀਂ ਵੜੀਦਾ ਹੁੰਦਾ। ਓਏ ਓਏ ਤੂੰ ਓਏ।
ਫਟਾ ਫਟਾ ਫੜੋ।